ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel। ਜੇ ਗੱਲ ਕੀਤੀ ਤੇ ਠੰਡ ਦੀ, ਤਾਂ ਤੁਸੀਂ ਦੇਖ ਸਕਦੇ ਜੇ ਕਿ ਠੰਡ ਦੇ ਮੌਸਮ ਨੇ ਜਿਵੇਂ ਹੀ ਤਬਦੀਲੀ ਦਿੱਤੀ ਆ, ਤਾਂ ਧੁੰਦ ਜਿਹੜੀ ਸੰਘਣੀ ਕਿਹੜੀ ਆ ਕਿਤੇ ਕਿਤੇ ਜਿਹੜੀ ਆ ਪੈ ਰਹੀ ਏ, ਜਿੱਥੇ ਕਿ ਗੱਡੀਆਂ ਜਿਹੜੀਆਂ ਏ ਧੁੰਦ ਦੇ ਨਾਲ ਦੁਰਘਟਨਾ ਜਿਹੜੀ ਬਹੁਤ ਹੁੰਦੀ ਏ, ਜਿੱਥੇ ਕਿ ਗੱਡੀ ਜਿਹੜਾ ਡਰਾਈਵਰ ਵੱਲੋਂ ਗੱਡੀ ਨੂੰ ਜਿਹੜਾ ਵਾ ਡਿੱਪਰ ਲਾ ਕੇ ਲਿਆਵੇ, ਇਸ਼ਾਰੇ ਜਿਹੜੇ ਜਗਾ ਕੇ ਲਿਆਉਣੇ, ਜਿੱਥੇ ਕਿ ਧੁੰਦ ਦੇ ਨਾਲ ਦੁਰਘਟਨਾ ਜਿਹੜੀ ਆ ਨਾ ਹੋਵੇ, ਜਿੱਥੇ ਕਿ ਜਿਹੜੇ ਆ ਕੋਈ ਵੀ ਡਰਾਈਵਰ ਜਿਹੜਾ ਹੈ ਫਲੈਕਟਰ ਗੱਡੀ ਨੂੰ ਲੱਗੇ ਹੋਣੇ ਚਾਹੀਦੇ ਹੈ, ਜਿੱਥੇ ਕਿ ਧਿਆਨ ਦੇਵੇ ਆਪਣੇ ਵੱਲ। ਤੁਸੀਂ ਦੇਖ ਸਕਦੇ ਜੇ ਜਿੰਨੀ ਕਿ ਠੰਡ ਦੇ ਨਾਲ ਗੱਡੀਆਂ ਜਿਹੜੀਆਂ ਪਿੱਛੇ ਮੇਰੇ ਗੱਡੀਆਂ ਆ ਰਹੀਆਂ, ਜਿੱਥੇ ਕਿ ਡਿੱਪਰ ਜਿਹੜੀਆਂ ਇਸ਼ਾਰੇ ਲਾ ਕੇ ਜਿਹੜੀਆਂ ਲਿਆ ਰਹੀਆਂ ਹੈ, ਜਿੱਥੇ ਕਿ ਲੋੜ ਹੈ ਇਸ ਵੱਲ ਧਿਆਨ ਦੇਣ ਦੀ ਕਿ ਠੰਡ ਦੇ ਕਾਰਨ ਜਿਵੇਂ ਹੀ ਮੌਸਮ ਨੇ ਤਬਦੀਲੀ ਦਿੱਤੀ ਹੈ ਤਾਂ ਸੰਘਣੀ ਧੁੰਦ ਦੇ ਨਾਲ ਜਿਹੜਾ ਵਾ ਦੁਰਘਟਨਾ ਜਿਹੜੀ ਨਾ ਹੋਵੇ, ਜਿੱਥੇ ਕਿ ਗੱਡੀਆਂ ਕੋਈ ਵੀ ਆਉਂਦੀ ਏ ਡਿੱਪਰ ਲਿਆ ਕੇ ਜਿਹੜੀ ਆ ਡਿੱਪਰ ਲਾ ਕੇ ਗੱਡੀ ਨੂੰ ਲਿਆਵੇ, ਜਿੱਥੇ ਕਿ ਕੋਈ ਦੁਰਘਟਨਾ ਨਾ ਹੋਵੇ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ।